ਦੇਖ ਲਿਆ ਕਿ ਆਪਾਂ ਇਹਦੇ ਨਾਲ ਅੱਗੇ ਵਧ ਰਹੇ ਹਾਂ। ਲੋਕਾਂ ਦਾ ਪਿਆਰ, ਮੁਹੱਬਤ, ਬਰਨਾਲੇ ਦੇ ਲੋਕਾਂ ਨੇ ਮਨ ਬਣਾਇਆ ਹੋਇਆ ਕਿ ਅਸੀਂ ਕਮਲ ਦਾ ਫੁੱਲ ਖਿਲਾਉਣਾ, ਔਰ ਲੋਕਾਂ ਨੂੰ ਇਹ ਗੱਲ ਦਾ ਪਤਾ ਲੱਗ ਗਿਆ ਕਿ ਜਿਹੜੇ ਸੂਬੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਸਰਕਾਰ ਆ, ਉਹ ਸੂਬਾ ਤਰੱਕੀ ਕਰ ਰਿਹਾ। ਸੋ ਇੱਥੇ ਤੋਂ ਕਮਲ ਦਾ ਫੁੱਲ ਖਿਲਾਵਾਂਗੇ, ਤੁਸੀਂ ਖਿਲਾਓਗੇ ਸਾਰੇ ਰਲ ਕੇ ਬਰਨਾਲੇ ਵਾਲੇ, ਔਰ ਇਹ ਪੰਜਾਬ ਦੇ ਵਿੱਚ ਇਹਦੀ ਖੁਸ਼ਬੂ ਜਾਏਗੀ ਔਰ ਇਹਦੇ ਨਾਲ ਹੀ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਸਰਕਾਰ ਬਣੇ।
ਜਿਵੇਂ ਕਿ ਆਪਾਂ ਤੀਜੇ ਤੋਂ ਚੌਥੇ ਤੋਂ ਤੀਜੇ ਤੇ ਆਏ, ਤੀਜੇ ਤੋਂ ਦੂਸਰੇ ਤੇ ਆਵੇ, ਜਿਹੜੇ ਕਿ aam admi party ਦਾ ਗੜ੍ਹ ਮੰਨਿਆ ਜਾਂਦਾ ਸੀਗਾ, ਉਸ ਨੂੰ ਆਪਾਂ ਪਛਾੜ ਕੇ ਦੂਜੇ ਨੰਬਰ ਤੇ ਆ ਗਏ। 8 ਰਾਉਂਡ ਨਿਕਲ ਚੁੱਕੇ ਨੇ ਤੇ 9ਵਾਂ ਰਾਉਂਡ ਆਉਣ ਵਾਲਾ ਹੈ, ਤੇ ਕੀ ਆਪਾਂ ਦੇਖਦੇ ਹਾਂ ਕਿ ਪਹਿਲੇ ਨੰਬਰ ਤੇ ਆਪਾਂ ਇਸ ਤੋਂ ਬਾਅਦ ਲਗਾਤਾਰ ਬਿਰਾਜਮਾਨ ਰਹਾਂਗੇ?
ਪੱਕਾ ਜੀ, ਹੁਣ ਜਿਵੇਂ ਤੁਸੀਂ ਆਪ ਹੀ ਕਾਊਂਟ ਕਰਤਾ ਦੂਜੇ ਤੋਂ ਤੀਜੇ ਤੋਂ, ਹੁਣ ਦੂਜੇ ਤੋਂ ਪਹਿਲੇ ਨੰਬਰ ਤੇ ਆਵਾਂਗੇ ਰਿਸ਼ੀ ਜੀ, ਹੁਣ ਆਪਾਂ ਇਕੱਠੇ ਜਿੱਤਾਂਗੇ ਨੂੰ।
ਠੀਕ ਹੈ, ਇਦੋਂ ਅਗਲੇ 8 ਰਾਉਂਡ ਹੈ ਜਿਹੜੇ ਉਹ ਬੀਜੇਪੀ ਦੀ ਝੋਲੀ ਦੇ ਵਿੱਚ ਪਾਉਣਗੇ।
ਪੈਣਗੇ ਜੀ, ਲੋਕੀ ਪਾਉਣਗੇ, ਆਪਣੀ ਫਤਵਾ ਦੇਣ ਖਿਲੇਗਾ ਔਰ ਬਰਨਾਲੇ ਤੋਂ ਹੀ ਭਾਰਤੀ ਜਨਤਾ ਪਾਰਟੀ ਸਰਕਾਰ ਦਾ ਨੀਂਹ ਪੱਥਰ ਰੱਖਿਆ।
ਗੁਲਾਬ ਦਾ ਫੁੱਲ ਬਰਨਾਲੇ ਤੋਂ ਹੀ ਖਿਲੂਗਾ। ਇਹ ਸਨ ਸਾਡੇ ਨਾਲ ਕੇਵਲ ਸਿੰਘ ਢਿੱਲੋਂ ਜੀ, ਜੋ ਕਿ ਭਾਜਪਾ ਦੇ ਉਮੀਦਵਾਰ ਹਨ। ਉਹਨਾਂ ਨੇ ਆਖਿਆ ਕਿ ਜਿਹੜਾ ਕਿ ਕਮਲ ਦਾ ਫੁੱਲ ਹੈ ਉਹ barnala ਤੋਂ ਹੀ ਖਿਲੂ ਜੀ। 8 ਰਾਉਂਡ ਹੋ ਚੁੱਕੇ ਨੇ, ਜਿਹੜੇ ਕਿ 8 ਰਾਉਂਡਾਂ ਦੇ ਵਿੱਚ ਉਹ ਪਹਿਲਾਂ ਪਿਛੜੇ ਹੋਏ ਸੀ, ਪਰ ਹੁਣ ਉਹ ਦੂਸਰੇ ਨੰਬਰ ਦੇ ਵਿੱਚ ਪਹੁੰਚ ਚੁੱਕੇ ਨੇ। ਉਹਨਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਜਿਹੜੇ 8 ਰਾਉਂਡ ਹੈ ਤੇ 9ਵਾਂ ਤੇ 10ਵਾਂ ਰਾਉਂਡ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਕਿ ਉਹ ਪਹਿਲੇ ਨੰਬਰ ਦੇ ਵਿੱਚ ਕਿਵੇਂ ਆ ਰਹੇ ਹੈ ਤੇ ਕਮਲ ਦਾ ਫੁੱਲ ਬਰਨਾਲੇ ਤੋਂ ਖਿਲਾ ਕੇ ਆਉਣ ਵਾਲੀ 2027 ਦੀਆਂ ਚੋਣਾਂ ਦਾ ਆਗਾਜ਼ ਬਰਨਾਲੇ ਤੋਂ ਫੁੱਲ ਖਿੜਾ ਕੇ ਸ਼ੁਰੂ ਕਰਨਗੇ। barnala ਤੋਂ ਕੈਮਰਾਮੈਨ ਜੋਗੇਸ਼ ਕੁਮਾਰ ਦੇ ਨਾਲ ਪ੍ਰਵੀਨ ਰਿਸ਼ੀ ਦੀ ਰਿਪੋਰਟ।
ਸੋ ਲੋਕਾਂ ਦੀ VOTING, ਫੈਸਲਾ ਸਰਤਾਜ। ਸੋ ਅੱਜ ਕਿਸ ਦੇ ਸਿਰ ਤੇ ਸਰਤਾਜ ਜਿਹੜਾ ਕਿ ਤਾਜ ਸਜਦਾ ਹੈ, ਤੋ ਇਹ ਥੋੜੀ ਦੇਰ ਦੇ ਵਿੱਚ ਸਾਹਮਣੇ ਹੋ ਜਾਵੇਗਾ।